ਪੰਜਾਬ 'ਚ ਮੁੜ ਦਿੱਤੀ ਕਰੋਨਾ ਨੇ ਦਸਤਕ। ਜੇਕਰ ਤੁਸੀਂ ਵੀ ਹਾਲੇ ਤੱਕ ਇਹ ਖਬਰ ਨਹੀਂ ਦੇਖੀ ਤਾਂ ਇਹ ਖਬਰ ਦੇਖ ਕੇ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੀ ਜਾਨ ਤੇ ਦੁਬਾਰਾ ਕਰੋਨਾ ਭਾਰੂ ਨਾ ਪੈ ਸਕੇ। ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆ, ਜਿੱਥੇ ਕਿ ਇੱਕ ਮਹਿਲਾ ਕਰੋਨਾ ਪੋਜ਼ਿਟਿਵ ਆਈ ਆ। ਤਾਂ ਪਹਿਲਾਂ ਕਰੋਨਾ ਨੇ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮਚਾ ਕੇ ਰੱਖੀ। ਇਸ ਖਤਰਨਾਕ ਵਾਇਰਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ, ਦੁਨੀਆ ਦੇ ਲੋਕਾਂ ਦੇ ਕਾਰੋਬਾਰ ਠੱਪ ਕਰ ਦਿੱਤੇ। ਤਾਂ ਮਸਾਂ ਮਸਾਂ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਪਰ ਦੁਬਾਰਾ ਤੋਂ ਕਰੋਨਾ ਨੇ ਦਸਤਕ ਦੇ ਦਿੱਤੀ ਆ, ਜਿੱਥੇ ਕਿ ਮੋਹਾਲੀ ਦੇ ਵਿੱਚ ਇੱਕ ਯਮੁਨਾ ਨਗਰ ਦੀ ਰਹਿਣ ਵਾਲੀ ਔਰਤ ਕਰੋਨਾ ਪੋਜ਼ਿਟਿਵ ਪਾਈ ਗਈ ਆ। ਦੱਸਿਆ ਜਾ ਰਿਹਾ ਕਿ ਇਹ ਔਰਤ ਰਾਧਾ ਸੁਆਮੀ ਸਤਸੰਗ ਦੇ ਵਿੱਚੋਂ ਆਈ ਸੀ। ਉਸ ਤੋਂ ਬਾਅਦ ਇਸ ਦੀ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਆ, ਜਿਸ ਤੋਂ ਬਾਅਦ ਇਸ ਦਾ ਟੈਸਟ ਕਰਵਾਇਆ ਜਾਂਦਾ ਤੇ ਕਰੋਨਾ ਪੋਜ਼ਿਟਿਵ ਪਾਈ ਜਾਂਦੀ ਆ। ਤੇ ਇਸ ਦੇ ਨਾਲ ਜੋ ਹੋਰ ਵਿਅਕਤੀ ਸੀ, ਜੋ ਔਰਤਾਂ ਸੀ, ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਆ ਕਿ ਕਿਤੇ ਖਤਰਨਾਕ ਵਾਇਰਸ ਉਹਨਾਂ ਦੇ ਵਿੱਚ ਤਾਂ ਨਹੀਂ ਹੈ। ਤਾਂ ਕਰੋਨਾ ਦਾ ਨਾਮ ਜਦੋਂ ਵੀ ਆਉਂਦਾ ਤਾਂ ਲੋਕਾਂ ਦੇ ਅੰਦਰ ਉਹੀ ਸਾਰੀ ਸਥਿਤੀ ਬਣ ਜਾਂਦੀ ਆ, ਉਹੀ ਸਾਰਾ ਮਾਹੌਲ ਬਣ ਜਾਂਦਾ ਜਦੋਂ ਲੋਕ ਸੜਕਾਂ ਦੇ ਉੱਤੇ ਨਹੀਂ ਸੀ ਨਿਕਲਦੇ, ਜਦੋਂ ਲੋਕ ਘਰਾਂ ਦੇ ਅੰਦਰ ਬੰਦ ਹੋ ਗਏ ਸੀ, ਘਰਾਂ ਦੇ ਵਿੱਚ ਕੈਦ ਹੋ ਗਏ ਸੀ, ਲੋਕਾਂ ਦੇ ਰੋਜ਼ਗਾਰ ਜਿਹੜੇ ਨੇ ਉਹ ਖੁੱਸ ਚੁੱਕੇ ਸੀ, ਦੁਕਾਨਦਾਰਾਂ ਨੂੰ ਘਾਟਾ ਪੈ ਚੁੱਕਿਆ, ਫੈਕਟਰੀਆਂ ਬੰਦ ਹੋ ਚੁੱਕੀਆਂ ਸੀ। ਜਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕਰੋਨਾ ਨੇ ਹਾਹਾਕਾਰ ਮਚਾਈ ਸੀ, ਤਾਂ ਉਹ ਦੁਬਾਰਾ ਸਾਰਾ ਕੁਝ ਨਜ਼ਰ ਆਉਣ ਲੱਗ ਜਾਂਦਾ। ਪਰ ਕੀ ਹੁਣ ਦੁਬਾਰਾ ਤੋਂ ਕਰੋਨਾ ਨੇ ਜੋ ਦਸਤਕ ਦਿੱਤੀ ਆ, ਉਸ ਤੋਂ ਬਾਅਦ ਲੋਕ ਆਪਣੇ ਘਰਾਂ ਦੇ ਵਿੱਚ ਰਹਿਣਗੇ? ਕੀ ਇੱਕ ਮਾਮਲੇ ਤੋਂ ਬਾਅਦ ਕੋਈ ਹੋਰ ਮਾਮਲੇ ਸਾਹਮਣੇ ਆਉਣਗੇ? ਕਿਉਂਕਿ ਚਾਈਨਾ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਹੋਰ ਖਤਰਨਾਕ ਵਾਇਰਸ ਚੱਲ ਰਿਹਾ, ਤਾਂ ਚਾਈਨਾ ਤੋਂ ਹੀ ਪਹਿਲਾਂ ਜਿਹੜਾ ਇਹ ਕਰੋਨਾ ਵਾਇਰਸ ਭਾਰਤ ਤੱਕ ਆਇਆ ਸੀ। ਇਹ ਇਕੱਲੇ ਭਾਰਤ ਤੱਕ ਨਹੀਂ ਬਲਕਿ ਵਿਦੇਸ਼ਾਂ ਤੱਕ ਵੀ ਪਹੁੰਚਿਆ ਸੀ। ਅਮਰੀਕਾ, ਨਿਊਜ਼ੀਲੈਂਡ ਦੇ, ਉਸ ਤੋਂ ਇਲਾਵਾ ਕੈਨੇਡਾ ਵਰਗੇ ਹੋਰ ਜਿਹੜੇ ਸਾਰੇ ਵੱਡੇ ਵੱਡੇ ਕੰਟਰੀਆਂ ਨੇ ਵੱਡੀਆਂ ਵੱਡੀਆਂ, ਉਹਨਾਂ ਦੇ ਵਿੱਚ ਵੀ ਕਰੋਨਾ ਨੇ ਹਾਹਾਕਾਰ ਮਚਾਈ ਸੀ। ਤਾਂ ਹੁਣ ਦੁਬਾਰਾ ਤੋਂ ਪੰਜਾਬ ਦੇ ਵਿੱਚ ਕਰੋਨਾ ਨੇ ਦਸਤਕ ਦੇ ਦਿੱਤੀ। ਤਾਂ ਹੁਣ ਇਸ ਤੋਂ ਬਾਅਦ ਪੰਜਾਬ 'ਚ ਮੁੜ ਦਿੱਤੀ ਕਰੋਨਾ ਨੇ ਦਸਤਕ। ਜੇਕਰ ਤੁਸੀਂ ਵੀ ਹਾਲੇ ਤੱਕ ਇਹ ਖਬਰ ਨਹੀਂ ਦੇਖੀ ਤਾਂ ਇਹ ਖਬਰ ਦੇਖ ਕੇ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦੀ ਜਾਨ ਤੇ ਦੁਬਾਰਾ ਕਰੋਨਾ ਭਾਰੂ ਨਾ ਪੈ ਸਕੇ। ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆ, ਜਿੱਥੇ ਕਿ ਇੱਕ ਮਹਿਲਾ ਕਰੋਨਾ ਪੋਜ਼ਿਟਿਵ ਆਈ ਆ। ਤਾਂ ਪਹਿਲਾਂ ਕਰੋਨਾ ਨੇ ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮਚਾ ਕੇ ਰੱਖੀ। ਇਸ ਖਤਰਨਾਕ ਵਾਇਰਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ, ਦੁਨੀਆ ਦੇ ਲੋਕਾਂ ਦੇ ਕਾਰੋਬਾਰ ਠੱਪ ਕਰ ਦਿੱਤੇ। ਤਾਂ ਮਸਾਂ ਮਸਾਂ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਪਰ ਦੁਬਾਰਾ ਤੋਂ ਕਰੋਨਾ ਨੇ ਦਸਤਕ ਦੇ ਦਿੱਤੀ ਆ, ਜਿੱਥੇ ਕਿ ਮੋਹਾਲੀ ਦੇ ਵਿੱਚ ਇੱਕ ਯਮੁਨਾ ਨਗਰ ਦੀ ਰਹਿਣ ਵਾਲੀ ਔਰਤ ਕਰੋਨਾ ਪੋਜ਼ਿਟਿਵ ਪਾਈ ਗਈ ਆ। ਦੱਸਿਆ ਜਾ ਰਿਹਾ ਕਿ ਇਹ ਔਰਤ ਰਾਧਾ ਸੁਆਮੀ ਸਤਸੰਗ ਦੇ ਵਿੱਚੋਂ ਆਈ ਸੀ। ਉਸ ਤੋਂ ਬਾਅਦ ਇਸ ਦੀ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਆ, ਜਿਸ ਤੋਂ ਬਾਅਦ ਇਸ ਦਾ ਟੈਸਟ ਕਰਵਾਇਆ ਜਾਂਦਾ ਤੇ ਕਰੋਨਾ ਪੋਜ਼ਿਟਿਵ ਪਾਈ ਜਾਂਦੀ ਆ। ਤੇ ਇਸ ਦੇ ਨਾਲ ਜੋ ਹੋਰ ਵਿਅਕਤੀ ਸੀ, ਜੋ ਔਰਤਾਂ ਸੀ, ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਆ ਕਿ ਕਿਤੇ ਖਤਰਨਾਕ ਵਾਇਰਸ ਉਹਨਾਂ ਦੇ ਵਿੱਚ ਤਾਂ ਨਹੀਂ ਹੈ। ਤਾਂ ਕਰੋਨਾ ਦਾ ਨਾਮ ਜਦੋਂ ਵੀ ਆਉਂਦਾ ਤਾਂ ਲੋਕਾਂ ਦੇ ਅੰਦਰ ਉਹੀ ਸਾਰੀ ਸਥਿਤੀ ਬਣ ਜਾਂਦੀ ਆ, ਉਹੀ ਸਾਰਾ ਮਾਹੌਲ ਬਣ ਜਾਂਦਾ ਜਦੋਂ ਲੋਕ ਸੜਕਾਂ ਦੇ ਉੱਤੇ ਨਹੀਂ ਸੀ ਨਿਕਲਦੇ, ਜਦੋਂ ਲੋਕ ਘਰਾਂ ਦੇ ਅੰਦਰ ਬੰਦ ਹੋ ਗਏ ਸੀ, ਘਰਾਂ ਦੇ ਵਿੱਚ ਕੈਦ ਹੋ ਗਏ ਸੀ, ਲੋਕਾਂ ਦੇ ਰੋਜ਼ਗਾਰ ਜਿਹੜੇ ਨੇ ਉਹ ਖੁੱਸ ਚੁੱਕੇ ਸੀ, ਦੁਕਾਨਦਾਰਾਂ ਨੂੰ ਘਾਟਾ ਪੈ ਚੁੱਕਿਆ, ਫੈਕਟਰੀਆਂ ਬੰਦ ਹੋ ਚੁੱਕੀਆਂ ਸੀ। ਜਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕਰੋਨਾ ਨੇ ਹਾਹਾਕਾਰ ਮਚਾਈ ਸੀ ਤਾਂ ਉਹ ਦੁਬਾਰਾ ਸਾਰਾ ਕੁਝ ਨਜ਼ਰ ਆਉਣ ਲੱਗ ਜਾਂਦਾ। ਪਰ ਕੀ ਹੁਣ ਦੁਬਾਰਾ ਤੋਂ ਕਰੋਨਾ ਨੇ ਜੋ ਦਸਤਕ ਦਿੱਤੀ ਆ, ਉਸ ਤੋਂ ਬਾਅਦ ਲੋਕ ਆਪਣੇ ਘਰਾਂ ਦੇ ਵਿੱਚ ਰਹਿਣਗੇ? ਕੀ ਇੱਕ ਮਾਮਲੇ ਤੋਂ ਬਾਅਦ ਕੋਈ ਹੋਰ ਮਾਮਲੇ ਸਾਹਮਣੇ ਆਉਣਗੇ? ਕਿਉਂਕਿ ਚਾਈਨਾ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਹੋਰ ਖਤਰਨਾਕ ਵਾਇਰਸ ਚੱਲ ਰਿਹਾ, ਤਾਂ ਚਾਈਨਾ ਤੋਂ ਹੀ ਪਹਿਲਾਂ ਜਿਹੜਾ ਇਹ ਕਰੋਨਾ ਵਾਇਰਸ ਭਾਰਤ ਤੱਕ ਆਇਆ ਸੀ। ਇਹ ਇਕੱਲੇ ਭਾਰਤ ਤੱਕ ਨਹੀਂ ਬਲਕਿ ਵਿਦੇਸ਼ਾਂ ਤੱਕ ਵੀ ਪਹੁੰਚਿਆ ਸੀ। ਅਮਰੀਕਾ, ਨਿਊਜ਼ੀਲੈਂਡ ਦੇ ਉਸ ਤੋਂ ਇਲਾਵਾ ਕੈਨੇਡਾ ਵਰਗੇ ਹੋਰ ਜਿਹੜੇ ਸਾਰੇ ਵੱਡੇ ਵੱਡੇ ਕੰਟਰੀਆਂ ਨੇ ਵੱਡੀਆਂ ਵੱਡੀਆਂ, ਉਹਨਾਂ ਦੇ ਵਿੱਚ ਵੀ ਕਰੋਨਾ ਨੇ ਹਾਹਾਕਾਰ ਮਚਾਈ ਸੀ। ਤਾਂ ਹੁਣ ਦੁਬਾਰਾ ਤੋਂ ਪੰਜਾਬ ਦੇ ਵਿੱਚ ਕਰੋਨਾ ਨੇ ਦਸਤਕ ਦੇ ਦਿੱਤੀ, ਤਾਂ ਹੁਣ ਇਸ ਤੋਂ ਬਾਅਦ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਜ਼ਰੂਰ ਬਣਿਆ।